ਸਮੇਂ ਦੀ ਕਰਵਟ ਦੇ ਨਾਲ ਕਈ ਕਿਸਮ ਦੇ ਨਵੇਂ ਸੁੱਖ ਸਾਧਨ ਆ ਚੁੱਕੇ ਨੇ ਤੇ ਪੁਰਾਣੇ ਮਿੱਟੀ ਦੇ ਕੱਚੇ ਘਰਾਂ ਦੇ ਵਿੱਚ ਵਰਤਿਆ ਜਾਣ ਵਾਲਾ ਸਮਾਨ ਵੀ ਬਦਲ ਚੁੱਕਾ ਹੈ। ਅਕਸਰ ਸਮੇਂ ਦੇ ਨਾਲ ਪਿੰਡਾਂ ਵਿੱਚ ਪੁਰਾਣੀਆਂ ਹਵੇਲੀਆਂ ਹੁਣ ਪੱਕੇ ਘਰ ਅਤੇ ਕੋਠੀਆਂ ਬਣ ਗਈਆਂ ਨੇ ਤੇ ਉਹਨਾਂ ਵਿੱਚ ਰੱਖਿਆ ਸਮਾਨ ਜੋ ਪੁਰਾਣਾ ਹੋ ਚੁੱਕਾ ਸੀ, ਲੋਕਾਂ ਨੇ ਉਸ ਨੂੰ ਕਬਾੜ ਦੇ ਵਿੱਚ ਸੁੱਟ ਦਿੱਤਾ ਹੈ। ਪਰ ਬਟਾਲਾ ਦੇ ਇੱਕ ਨੌਜਵਾਨ ਨੇ ਇਸ ਸਾਰੇ ਸਮਾਨ ਨੂੰ ਸੰਭਾਲਿਆ ਹੈ ਤੇ ਇੱਕ ਪੁਰਾਣਾ ਪੰਜਾਬ ਸਿਰਜਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਦੱਸ ਦਈਏ, ਉਸ ਦੇ ਵੱਲੋਂ ਇੱਕ ਕਨਾਲ ਜਗ੍ਹਾ ਲੈ ਕੇ ਉੱਥੇ ਹਵੇਲੀ ਦੀ ਇੱਕ ਇਮਾਰਤ ਬਣਾਈ ਗਈ ਹੈ, ਜਿਸ ਦੇ ਵਿੱਚ ਕੱਚੀਆਂ ਗਲੀਆਂ, ਬਾਜ਼ਾਰਾਂ ਦੇ ਦਿੱਖ ਵਾਲੀਆਂ ਹੱਟੀਆਂ ਵੀ ਬਣਾਈਆਂ ਨੇ। ਇਸ ਨੌਜਵਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਇਸ ਘਰ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਤੇ ਲੋਕ ਵੀ ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਪੁਰਾਣਾ ਸਮਾਂ ਦਿਖਾਉਣ ਦੇ ਲਈ ਲੈ ਕੇ ਆਉਂਦੇ ਨੇ। ਉਸ ਨੌਜਵਾਨ ਨੇ ਦੱਸਿਆ ਕਿ ਉਸ ਦਾ ਕਿੱਤਾ ਫੋਟੋਗ੍ਰਾਫੀ ਦਾ ਹੈ, ਪਰ ਉਸਨੇ ਸ਼ੌਕ ਦੇ ਨਾਲ ਇਹ ਘਰ ਬਣਵਾਇਆ। ਇਸ ਦੇ ਨਾਲ ਨਾਲ ਇੱਕ ਆਮਦਨ ਦਾ ਵੀ ਸਾਧਨ ਹੈ। ਇਸ ਘਰ ਦੇ ਚਰਚੇ ਬਹੁਤ ਦੂਰ ਦੂਰ ਨੇ, ਜਿੱਥੇ ਇੱਕ ਪੁਰਾਤਨ ਦਿੱਖ ਨੂੰ ਪੂਰੀ ਤਰ੍ਹਾਂ ਬਰਕਰਾਰ ਰੱਖਿਆ ਗਿਆ ਹੈ। ਉੱਥੇ ਹੀ ਸਮਾਨ ਦੇ ਵਿੱਚ ਬਹੁਤੀਆਂ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਵਿੱਚ ਤਵਿਆਂ ਵਾਲੀਆਂ ਗ੍ਰਾਮਾਫੋਨ ਮਸ਼ੀਨਾਂ ਅਤੇ ਤਵੇ ਵਾਲੇ ਰਿਕਾਰਡ, ਸਮੇਂ-ਸਮੇਂ ਦੇ ਨਾਲ ਆਏ ਟੀਵੀ, ਸੰਦੂਕ, ਪੁਰਾਣੀ ਜੀਪ ਤੇ ਹੋਰ ਵੀ ਵਿਰਾਸਤੀ ਸਮਾਨ ਨੂੰ ਇਸ ਨੌਜਵਾਨ ਨੇ ਸਾਂਭ ਕੇ ਰੱਖਿਆ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਗੁਰਪ੍ਰੀਤ ਸਿੰਘ।
ਅੱਛਾ।
ਮੇਰਾ ਨਾ ਫੋਟੋਗ੍ਰਾਫੀ ਦੀ ਲਾਈਨ ਆ। ਆਪਾਂ ਪ੍ਰੀ ਵੈਡਿੰਗ ਸ਼ੂਟਸ ਤੇ ਜਾਂਦੇ ਆ, ਉੱਥੇ ਅੱਜ ਕੱਲ੍ਹ ਲੋਕੀ ਇਹ ਚੀਜ਼ਾਂ ਪਸੰਦ ਕਰਦੇ, ਫੋਟੋਆਂ ਖਿਚਾਉਂਦੇ ਆ ਪੁਰਾਣੇ ਸ਼ੂਟ ਦੇ। ਫਿਰ ਮੈਂ ਮਨ ਦੇ ਵਿੱਚ ਸੋਚਿਆ, ਮੇਰੇ ਕੋਲ ਪ੍ਰਾਪਰਟੀ ਪਈ ਸੀ, ਮੈਂ ਕਿਹਾ ਇੱਕ ਮੇਰੀ ਫੀਲਡ ਆ, ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼, ਮੈਂ ਛੋਟੇ ਹੁੰਦੇ ਜਾਂਦਾ ਰਿਹਾ ਪਿੰਡ ਸਾਡੇ, ਬੜਾ ਮਜ਼ਾ ਇੱਕ ਆਨੰਦ ਜਿਹਾ ਆਉਂਦਾ ਹੁੰਦਾ ਸੀ। ਤੇ ਉਹ ਚੀਜ਼ ਮੈਂ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਬੱਚਿਆਂ ਨੂੰ ਵੀ ਨਾਲੇ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ, ਪ੍ਰਾਪਰਟੀ ਪਈ ਉਸ ਹਿਸਾਬ ਦਾ ਪਿੰਡ ਜਿਹਾ ਟਾਈਪ ਤਿਆਰ ਕਰ ਲਿਆ। ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ। ਹੁਣ ਸਾਡੇ ਕੋਈ ਆਂਢ ਗੁਆਂਢ ਕੋਈ ਆਉਂਦਾ, ਉਹ ਵੀ ਵੇਖਦਾ ਇਹ ਚੀਜ਼ ਨੂੰ ਕਿ ਯਾਰ ਪਹਿਲਾਂ ਆਓ ਤੁਹਾਨੂੰ ਵਿਖਾ ਕੇ ਲਈਏ, ਸਾਡੇ ਲਾਗੇ ਨਾ ਇੱਕ ਚੀਜ਼ ਬਣੀ ਆ ਪਿੰਡ। ਉਹ ਜਦੋਂ ਆਉਂਦਾ ਉਹ ਵੇਖਦੇ ਹੁੰਦਾ, ਯਾਰ ਬੜਾ ਸੋਹਣਾ ਭਾਜੀ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ।
ਮਤਲਬ ਇੱਕ ਹਵੇਲੀ ਬਣਾਈ ਹੋਈ ਹੈ, ਗਲੀਆਂ ਇਦਾਂ ਜਿੱਦਾਂ ਪਿੰਡ ਦੀਆਂ ਗਲੀਆਂ ਤੁਹਾਡੀ।
ਪੂਰਾ ਹੀ ਉਹੀ ਮਤਲਬ ਟੇਸਟ ਮੈਨੂੰ ਚਾਹੁੰਦਾ ਕਿ ਜਿੱਦਾਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਨਿੱਕੀਆਂ ਨਿੱਕੀਆਂ, ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਹੋਇਆ ਵਾ, ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ, ਸਾਰਾ ਕੋਈ ਲਾਈਟਿੰਗ ਉਸ ਹਿਸਾਬ ਨਾਲ ਲਾਈ ਆ, ਸਵਿਚ ਉਸ ਹਿਸਾਬ ਨਾਲ ਪੁਰਾਣੇ ਮਾਡਲ ਦੇ ਲਾਏ ਆ, ਕਿ ਬੰਦਾ ਪੁੱਛੇ ਵੀ ਯਾਰ ਆਹ ਕੀ ਚੀਜ਼ ਆ। ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਤੇ।
ਆਪਣੇ ਔਰ ਲਾਣੇ ਬੜੇ ਔਖੇ ਜਿਹੇ ਆ।
ਪਰ ਸਾਨੂੰ ਬਹੁਤ ਮਿਹਨਤ ਲੱਗੀ ਇਹਨਾਂ ਤੇ ਵੀ ਵੇਖਣ 'ਚ ਇਕੱਲਿਆਂ ਨੂੰ ਉਹ ਚੀਜ਼। ਫਿਰ ਪੂਰਾ ਪੁਰਾਣਾ ਮੈਂ ਸੋਚਿਆ ਜੋ ਸੀ ਕਿ ਪੂਰਾ ਪੁਰਾਣਾ ਪਿੰਡ ਹੀ ਬਣਾਉਣਾ, ਫਿਰ ਉਹ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਇਕੱਲੇ ਇਕੱਲੀਆਂ ਵੀ ਹਾਂ ਚੀਜ਼ ਵੀ ਵਾਕਈ ਪਤਾ ਲੱਗੇ ਕਿ ਉਹ ਚੀਜ਼ ਪਿੰਡ ਬੜੀ ਇਕੱਲੇ ਇਕੱਲੇ, ਕਦੀ ਕਿਸੇ ਜਗ੍ਹਾ ਤੋਂ ਪੁੱਛਣਾ, ਕਦੀ ਕਿਸੇ ਤੋਂ ਪੁੱਛਣਾ, ਕਈਆਂ ਦੇ ਘਰਾਂ ਤੋਂ ਰਿਕੁਐਸਟ ਕਰਕੇ ਵੀ ਲੈ ਜਾਓ ਵੀ ਆਪਾਂ ਆਹ ਚੀਜ਼ ਤਿਆਰ ਕਰਨ ਲੱਗੇ ਹਾਂ, ਤੁਸੀਂ ਵੀ ਵੇਖਣ ਆਇਓ। ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇ ਦਿੱਤੀਆਂ।
ਕਈ ਚੀਜ਼ਾਂ ਮਹਿੰਗੀਆਂ ਵੀ ਮਿਲੀਆਂ ਹੋਣਗੀਆਂ ਕਈ ਕਈ
ਬਿਲ ਬਿਲਕੁਲ ਜੀ, ਬਿਲਕੁਲ ਸਾਰਾ ਇਦਾਂ ਹੀ ਹੋਇਆ ਜੀ। ਕਈ ਜੇ ਕਈਆਂ ਨੂੰ ਹੁਣ ਜੇ ਕਿਸੇ ਲਈ ਕਈਆਂ ਤੇ ਉਦਾਂ ਹੀ ਦੇ ਦਿੰਦੇ, ਕਈ ਜਿਹੜੇ ਉਹ ਇਸ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਇਸ ਚੀਜ਼ ਲਈ ਲਾਉਣੀ ਆ, ਉਹਨਾਂ ਕਈਆਂ ਮੌਕੇ ਦਾ ਫਾਇਦਾ ਵੀ ਲੈ ਲੈਂਦੇ ਹਨ।
ਕਿ ਨਹੀਂ ਆਪਾਂ ਇੰਨੇ ਦੀ ਦੇਣੀ ਹੈ ਜੀ, ਇੰਨੇ ਦੀ ਦੇਣੀ ਹੈ, ਫਿਰ ਲੈਣੀ ਵੀ ਹੋਈ ਮੁੱਲ।
ਕਿੱਦਾਂ ਮਨ ਨੂੰ ਤਸੱਲੀ ਜੀ ਹੁੰਦੀ ਹੈ ਜਦੋਂ ਇੱਥੇ ਬਹਿੰਦੇ ਹੋ ਤਾਂ ਫਿਰ ਕਿੱਦਾਂ?
ਬਿਲਕੁਲ ਜੀ, ਪੂਰਾ ਸਕੂਨ ਆਉਂਦਾ ਜੀ ਸ਼ਾਮ ਨੂੰ, ਪੂਰਾ ਬੱਚਿਆਂ ਦੇ ਨਾਲ ਬਹੀਦਾ, ਕਿਸੇ ਬੱਚਿਆਂ ਨਾਲ ਖੇਡੀਦਾ ਵੀ ਇੱਥੇ ਜਾ ਕੇ, ਪੂਰਾ ਪਿੰਡ ਦਾ ਫੀਲ ਹੁੰਦਾ। ਹੁਣ ਮੇਰਾ ਲਾਗੇ ਘਰ ਆ, ਉਹ ਕੋਠੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਜਿਹਾ ਨਹੀਂ ਮਿਲਦਾ, ਘੁਟਨ ਜੀ ਹੁਣ ਐਂ ਲੱਗਦਾ ਜਿੱਦਾਂ ਘੁਟਨ ਘੁਟਨ ਜਿਹਾ ਲੱਗਦਾ, ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ, ਖੇਡਦੇ ਆ ਵੀ, ਸਾਰਾ ਕੁਝ ਵਧੀਆ।
ਉਹ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਛੋਟੇ ਹੁੰਦੇ ਵੀ ਵੇਖਦੇ ਰਹੇ ਪਿੰਡਾਂ 'ਚ ਜਾਣਾ ਤੇ।
ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਉਹੀ ਚੀਜ਼ ਮੈਂ ਦੇਖਦਾ ਹੁੰਦਾ ਸੀ ਜਾ ਕੇ, ਸਾਡੇ ਪਿੰਡ ਆਪਾਂ ਜਾਣਾ, ਪਿੰਡ ਜਾ ਕੇ ਦੇਖਣਾ, ਉਹ ਚੀਜ਼ ਖੇਡਣੀ ਆ, ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬਾਅਦ ਕਿ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ 'ਚ ਵੀ ਉਹ ਚੀਜ਼ ਗਟਸ ਰਹੇ ਪੁਰਾਣੀ ਕਿ ਹਾਂ ਆਹ ਚੀਜ਼ਾਂ ਹੁੰਦੀਆਂ। ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ ਦੇ, ਆਪਾਂ ਸ਼ਹਿਰ 'ਚ ਆਏ ਹਾਂ ਪਿੰਡੋਂ ਤੇ ਉਹ ਸ਼ਹਿਰੀ ਟਾਈਪ ਨਾ ਬਣ ਕੇ ਰਹਿ ਜਾਂਦੇ।